ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੇਡਾਂ ਨੂੰ ਥੋੜ੍ਹਾ ਜਿਹਾ ਚੇਤੇ ਕਰਾ ਦਈਏ, ਜਿਹੜਾ ਅਮ੍ਰਿਤਪਾਲ ਕਹਿੰਦਾ ਸੀ ਕਿ ਅਸੀਂ ਸੰਵਿਧਾਨ ਨੂੰ ਮੰਨੀਏ, ਸਾਨੂੰ ਕੁੱਤੇ ਨੇ ਵੱਢਿਆ। ਕੁੱਤੇ ਨੇ ਤਾਂ ਕਈ ਵਾਰ ਵੱਢ ਲਿਆ, ਪਰ ਜਿਹੜੀ ਮੈਂ ਅੱਜ ਗੱਲ ਕਰਨੀ ਹੈ ਨਾ, ਉਹ ਇਹ ਹੈ ਕਿ 2 ਕੁ ਸਾਲ ਤੋਂ NSA ਲਾ ਕੇ ਅਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਤੇ ਹੁਣ ਡਿਬਰੂਗੜ੍ਹ ਤੋਂ ਕਹਿੰਦੇ ਇੱਕ ਪਟੀਸ਼ਨ ਪਾਈ ਗਈ ਹੈ ਅਮ੍ਰਿਤਪਾਲ ਵੱਲੋਂ ਹਾਈ ਕੋਰਟ ਦੇ ਵਿੱਚ ਕਿ ਮੇਰੀ NSA ਖਤਮ ਕੀਤੀ ਜਾਵੇ ਤੇ ਮੈਨੂੰ ਰਿਹਾਅ ਕੀਤਾ ਜਾਵੇ। ਮੈਂ ਸੰਵਿਧਾਨ ਨੂੰ ਮੰਨਦਾ ਹਾਂ, ਮੈਂ ਸੰਵਿਧਾਨ ਦੀ ਸਹੁੰ ਖਾ ਚੁੱਕਾ ਹਾਂ। ਜਨ ਗਨ ਮਨ ਆਂਧੀ ਨਾ ਇੱਕ ਜਾਇਆ ਹੈ, ਉਹ ਮੈਂ ਗਾਣਾ, ਰਾਸ਼ਟਰੀ ਗੀਤ ਗਾ ਚੁੱਕਾ ਹਾਂ। ਹੁਣ ਜੱਜ ਸਾਹਿਬ, ਮੈਨੂੰ ਮਾਫ ਕੀਤਾ ਜਾਵੇ। ਮੈਂ ਸਿਮਰਨਜੀਤ ਮਾਨ ਭਿੰਡਰਾਂਵਾਲੇ ਦੀਆਂ ਭੇਡਾਂ ਪਿੱਛੇ ਲੱਗ ਕੇ ਫੁਕਰੀਆਂ ਮਾਰ ਬੈਠਾ ਸੀ ਔਰ ਪੰਪ ਮੈਨੂੰ ਲੋਕਾਂ ਨੇ ਇੰਨੇ ਮਾਰੇ, ਮੈਂ ਅਜਨਾਲੇ ਥਾਣੇ ਤੇ ਆਪਣੇ ਕੁਝ ਨਸ਼ੇੜੀ ਗੁੰਡਿਆਂ ਨੂੰ ਲੈ ਕੇ ਹਮਲਾ ਕਰਨ ਚਲਾ ਗਿਆ ਸੀ। ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ, ਮੈਨੂੰ ਕਿਰਪਾ ਕਰਕੇ ਬਖਸ਼ ਦਿਆ ਜੇ। ਇੱਦਾਂ ਪਟੀਸ਼ਨ ਪਾਈ ਹੈ। ਅੱਛਾ, ਸੰਵਿਧਾਨ ਨੂੰ ਕੋਈ ਬੰਦਾ ਮੰਨੇ, ਚੰਗੀ ਗੱਲ ਹੈ, ਉਹਦਾ welcome ਕਰਦੇ ਹਾਂ, ਕੋਈ ਮਾੜੀ ਗੱਲ ਨਹੀਂ। ਮਾਨਯੋਗ ਹਾਈ ਕੋਰਟ ਨੇ ਇਹ ਫੈਸਲਾ ਸੁਣਾਉਣਾ ਹੈ, NSA ਖਤਮ ਕਰਨੀ ਹੈ ਜਾਂ ਨਹੀਂ ਕਰਨੀ। ਇਹ ਤੋਂ ਬਾਅਦ ਦੇ ਵਿੱਚ ਇੱਕ ਫੈਸਲਾ ਪੰਜਾਬ ਸਰਕਾਰ ਵੱਲੋਂ ਹੋਣਾ ਹੈ, ਕਿਉਂਕਿ ਜਦੋਂ ਵੀ ਅਦਾਲਤ ਵਿੱਚ ਪਟੀਸ਼ਨ ਪਾਈ ਜਾਂਦੀ ਹੈ NSA ਦੇ ਤੋੜਨ ਲਈ, ਤਾਂ ਸੂਬਾ ਸਰਕਾਰ ਦੇ ਕੋਲੋਂ ਇਹ ਪੁੱਛਿਆ ਜਾਂਦਾ ਹੈ ਕਿ ਜਿਹੜਾ ਬੰਦਾ ਤੁਸੀਂ ਡਿਬਰੂਗੜ੍ਹ ਜੇਲ੍ਹ ਭੇਜਿਆ NSA ਲਾ ਕੇ, ਅਮ੍ਰਿਤਪਾਲ, ਖੈਰ ਹਾਈ ਕੋਰਟ ਨੇ ਤਾਂ ਅਮ੍ਰਿਤਪਾਲ ਨਹੀਂ ਕਹਿਣਾ, ਇਹ ਤਾਂ ਮੈਂ ਕਹਿਣਾ, ਉਹ ਤਾਂ ਕਹਿਣਗੇ MP ਸਾਹਿਬ, ਵੀ ਇਹਦੇ ਤੋਂ ਕੋਈ ਪੰਜਾਬ ਵਿੱਚ ਖਤਰਾ ਹੈ, ਇਹ ਪੁੱਛਿਆ ਜਾਊ। ਹੁਣ ਪੰਜਾਬ ਸਰਕਾਰ ਕਿਉਂ ਕਹੂਗੀ ਵੀ ਇਹਨੂੰ ਰਿਹਾ ਕਰ ਦਿਓ, ਇਹਦੀ NSA ਖਤਮ ਕਰ ਦਿਓ। ਅਗਲੇ ਤਾਂ ਕਹਿਣਗੇ ਵੀ ਪੰਜਾਬ ਵਿੱਚ ਖਤਰਾ ਹੈ ਜੀ। ਹੁਣ ਜਿਹੜੀ ਪੁਲਿਸ ਤੇ ਇਹਨਾਂ ਨੇ ਡਾਂਗਾਂ ਚਲਾਈਆਂ, ਪੁਲਿਸ ਅਫਸਰ ਜ਼ਖਮੀ ਕੀਤੇ, ਗੋਲੀਆਂ ਚਲਾਈਆਂ, ਉਹ ਕਦੋਂ ਕਹਿਣਗੇ? ਉਹ ਕਹਿਣਗੇ, ਨਾ, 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 ਇਹ ਪੰਜਾਬ ਵਿੱਚ ਕਤੀੜ ਆਉਣਾ ਨਹੀਂ ਚਾਹੀਦਾ। ਜੇ ਆ ਗਿਆ ਤਾਂ ਦੁਬਾਰਾ ਫੇਰ ਬੰਦੇ ਦਾ ਪੁੱਤ ਬਣਾਵਾਂਗੇ। ਬਣਾਉਣਗੇ ਅਗਲੇ, ਕਿਉਂ ਛੱਡਣਗੇ? ਹੁਣ ਇਹ ਜਿਹੜੀ NSA ਵਧਾਈ ਗਈ ਸੀ ਨਾ ਤੀਜੀ ਵਾਰ, ਉਹਦਾ ਕਾਰਨ ਸੀ ਗੁਰਪ੍ਰੀਤ ਸਿੰਘ ਹਰੀ ਨਾਂ ਦਾ ਇਹਨੇ ਕਤਲ ਕਰਵਾਇਆ ਸੀ, ਜੇਲ੍ਹ ਵਿੱਚ ਬੈਠੇ ਨੇ ਅਰਸ਼ ਡੱਲੇ ਦੇ ਕੋਲ, ਤਾਂ ਕਰਕੇ NSA ਵਧਾਈ ਗਈ ਸੀ। ਤੇ ਦੂਜਾ ਕਾਰਨ, ਜਿਹੜੀ ਟਿੰਡਰ ਐਪ, ਡੇਟਿੰਗ ਐਪ ਖੋਲ੍ਹੀ ਸੀ, ਉਹਦੇ ਵਿੱਚ ਇਹਦੀਆਂ ਗੈਂਗਸਟਰਾਂ ਦੇ ਨਾਲ ਜਿਹੜੀਆਂ ਚੈਟਾਂ ਨੇ, ਆਡੀਓ ਕਾਲਾਂ ਨੇ, ਉਹ ਸਾਹਮਣੇ ਆਈਆਂ ਸੀ, ਜਿਹਦੇ ਵਿੱਚ 20-25 ਕਰੋੜ ਰੁਪਈਏ ਦੀ ਗੱਲ ਕਰਦਾ ਹੈ, ਸੋਨੇ ਦੀ ਗੱਲ ਕਰਦਾ ਹੈ ਔਰ ਕੁਛ ਕੁੜੀਆਂ ਦੇ ਨਾਲ ਅਸ਼ਲੀਲ ਹਰਕਤਾਂ ਚੈਟ ਕਰਦਾ ਹੈ। ਉਹ ਸਾਰਾ ਕੁਛ ਸਾਹਮਣੇ ਆ ਗਿਆ ਸੀ। ਤੇ ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਕੋਈ ਵੀ ਪਾ ਸਕਦਾ ਜੀ, ਸਭ ਨੂੰ ਸੰਵਿਧਾਨ ਦੇ ਅੰਡਰ ਹੱਕ ਹੈਗਾ, ਪਰ ਉਹਦਾ ਫੈਸਲਾ ਤਾਂ ਜੱਜ ਸਾਹਿਬਾਨਾਂ ਨੇ ਕਰਨਾ ਹੈ, ਨਹੀਂ ਹੋਣਾ। ਚਲੋ, ਇੱਥੋਂ ਤੱਕ ਜੋ ਮੈਂ ਕਹਿ ਦਿੱਤਾ, ਉਹ ਕਹਿਣਾ ਜ਼ਰੂਰੀ ਸੀ। ਪਰ ਕੀ ਅੰਮ੍ਰਿਤਪਾਲ ਦੀਆਂ ਭੇਡਾਂ ਜਾਂ ਜਿਨ੍ਹਾਂ ਨੇ ਪੰਪ ਮਾਰੇ ਸੀ ਕਿ ਕੌਮੀ ਯੋਧਾ ਹੈ, ਜਿਹੜੇ ਕਹਿੰਦੇ ਸੀ ਭਿੰਡਰਾਂਵਾਲੇ ਦੀ ਸੇਮ ਕਾਪੀ ਹੈ, ਉਹ ਕਤੀੜਾਂ ਮਾਫੀ ਮੰਗਣਗੀਆਂ ਜਾਂ ਅੰਮ੍ਰਿਤਪਾਲ ਮਾਫੀ ਮੰਗੂ ਵੀ ਮੈਂ ਗਲਤ ਕਹਿ ਬੈਠਾ ਸੀ, ਵੀ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ? ਇਹ ਹੁਣ ਕਹਿ ਦੂਗਾ ਵੀ ਹਾਂ, ਮੈਨੂੰ ਹਲਕੇ ਕੁੱਤੇ ਨੇ ਵੱਢਿਆ ਹੈ ਜੀ। ਉਹ ਕੁੱਤਾ ਵੀ ਦੱਸਣਾ ਪੈਣਾ ਵੀ ਕਿਹੜੀ ਕੁਆਲਿਟੀ ਦਾ ਸੀ, ਕਿਹੜੀ ਕਿਸਮ ਦਾ ਸੀ, ਇਹ ਵੀ ਦੱਸਣਾ ਪੈਣਾ, ਕਿਉਂਕਿ ਫਿਰ ਟੀਕੇ ਹਲਕੇ ਹੋਏ ਬੰਦੇ ਨੂੰ ਲੱਗਦੇ ਨੇ ਤੇ ਉਹ ਫਿਰ ਜਾਂਚ ਕਰਨੀ ਪੈਂਦੀ ਹੈ ਵੀ ਕਿੱਦਾਂ ਟੀਕੇ ਲੱਗਣ, ਇਹ ਬੰਦਾ ਦੁਬਾਰਾ ਹਲਕ ਨਾ ਜਾਵੇ। ਇਸੇ ਕਰਕੇ ਹੈ ਨਾ, ਜਾਂ ਤਾਂ ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਔਰ ਤਿਰੰਗੇ ਝੰਡੇ ਥੱਲੇ ਖੜ੍ਹ ਕੇ ਆਪਣੇ ਪਰਿਵਾਰ ਨੂੰ ਖੜ੍ਹਾ ਵੀ ਸਾਡੇ ਕੋਲੋਂ ਜੀ ਬਹੁਤ ਵੱਡੀ ਗਲਤੀ ਹੋ ਗਈ, ਅਸੀਂ ਖਿਮਾ ਦੇ ਜਾਚਕ ਹਾਂ।
ਜਿਵੇਂ ਕਹਿੰਦੇ ਹੁੰਦੇ ਹੋ ਤੁਸੀਂ ਕਥਾ ਕਰਦੇ ਹੋਏ ਸਟੇਜ ਤੇ ਵੀ ਕਿਰਪਾ ਕਰਕੇ ਮਾਫ ਕਰ ਦਿਆ ਜੀ, ਸਾਡੇ ਕੋਲੋਂ ਗਲਤੀ ਹੋ ਗਈ ਸੀ। ਤੇ ਮਾਂ ਨੇ ਤਾਂ ਕਹਿ ਦਿੱਤਾ, ਇਹ ਤਾਂ ਡੈਮੋਕ੍ਰੇਸੀ ਦੇ ਮੁਤਾਬਕ ਚੱਲਦੇ ਜੇ, ਸਾਡਾ ਪੁੱਤ ਤੇ ਹੁਣ ਸੰਵਿਧਾਨ ਨੂੰ ਮੰਨਦਾ ਹੈ, ਹੁਣ ਤੇ ਮਾਫ ਕਰ ਦੇਣਾ ਚਾਹੀਦਾ। ਤੇ ਸੇਮਾ ਭਾਪਾ ਵੀ ਕਹਿ ਚੁੱਕਾ ਹੈ, ਤੇ ਹੁਣ ਆਪ ਹੀ ਰਹਿ ਗਿਆ ਇਕੱਲਾ ਅਮ੍ਰਿਤਪਾਲ, ਉਹ ਕਹਿ ਦੇਵੇ, ਇੱਕ ਪੋਸਟ ਪਾ ਦੇਵੇ ਵੀ ਮੇਰੇ ਕੋਲੋਂ ਗਲਤੀ ਹੋਈ ਹੈ, ਮੈਂ ਸੰਵਿਧਾਨ ਦੇ ਖਿਲਾਫ ਬੋਲ ਬੈਠਾ। ਇਹ ਮੰਨਣਾ ਤਾਂ ਪੈਣਾ ਹੀ ਹੈ ਨਾ, ਹਾਈ ਕੋਰਟ ਨੇ ਤਾਂ ਫੈਸਲਾ ਫੇਰ ਹੀ ਕਰਨਾ। ਜੇ ਸੌਰੀ ਕਹੋਗੇ ਵੀ ਹਾਂ ਸਾਡੇ ਕੋਲੋਂ ਗਲਤੀ ਹੋਈ, ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਇਹ ਕਹਿਣਾ ਪੈਣਾ ਵੀ ਜਦੋਂ ਕਿਹਾ ਸੀ ਮੰਨਦੇ ਨਹੀਂ, ਉਦੋਂ ਅਸੀਂ ਕਤੀੜ ਸੀ, ਸਾਨੂੰ ਸਮਝ ਨਹੀਂ ਸੀ, ਇਸੇ ਕਰਕੇ ਵੀ ਮੈਨੂੰ ਮੂਤਪਾਲ ਕਹਿੰਦੇ ਆ, ਮੇਰਾ ਨਾਲ ਇਹਦੇ ਵਿੱਚ ਵੀ ਜ਼ਿਆਦਾ ਬੂਟਾ ਸਿੰਘ ਕਹਿੰਦਾ, ਅਸੀਂ ਤਾਂ ਮੂਤਪਾਲ ਕਹਿੰਦੇ ਰਵਾਂਗੇ। ਜਿਹੜੇ ਬੰਦੇ ਭਾਰਤ ਦੇ ਵਾਸੀ ਹੋ ਕੇ ਇਹ ਕਹਿੰਦੇ ਨੇ ਕਿ ਅਸੀਂ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦੇ, ਉਹ ਹਲਕੇ ਕੁੱਤੇ ਦੇ ਵੱਢੇ ਨੇ ਜੀ। ਉਹ ਕੋਈ ਵੀ ਹੋਵੇ, ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਗਾਲੀ ਗਲੋਚ ਜੋ ਮਰਜ਼ੀ ਕਰੇ, ਪਰ ਭੇਡਾਂ ਜਵਾਬ ਦੇਣ ਵੀ ਉਹੀ ਮੂਤਪਾਲ ਹੈ, ਇਹ ਉਹੀ ਮੂਤਪਾਲ ਹੈ ਜਿਹੜਾ ਜਿਉਣੇ ਮੋੜ ਵਾਂਗੂ ਰੌਂਦਾਂ ਦਾ ਪਟਾ ਪਾ ਕੇ ਚੋਲੇ ਉੱਪਰ ਦੀ ਚੱਕ ਕੇ ਬੰਦੂਕੜੀ ਜਿਹੀ ਤੁਰਦਾ ਸੀ, ਉਹੀ ਮੂਤਪਾਲ ਹੈ। ਹੁਣ ਗੋਡੇ ਟੇਕ ਤੇ ਹੁਣ ਪਤਾ ਹੈ ਵੀ ਹੁਣ ਜਿਹੜਾ ਕਾਇਦਾ ਮੈਨੂੰ ਫੜਾਇਆ ਹੋਇਆ ਹੈ ਕ ਖ ਗ ਪੜ੍ਹਾਉਣ ਵਾਸਤੇ, ਉਹਦੇ ਵਿੱਚ ਸੰਵਿਧਾਨ ਨੂੰ ਮੰਨਣਾ ਵੀ ਲਿਖਿਆ ਹੋਇਆ, ਉੱਤੇ ਕਹਿਣੇ ਪੈਣਾ। ਭਾਵੇਂ ਆਪ ਕਹੀ ਜਾਵੇ ਊੜਾ ਉੱਠ, ਮਾਸਟਰ ਕਹਿੰਦਾ ਉਹ ਨਹੀਂ ਬੇਟਾ, ਊੜਾ ਊਠ ਹੋਤਾ ਹੈ, ਊੜਾ ਊਠ ਹੋਤਾ ਹੈ। ਤੇ ਮਾਂ ਕਹਿੰਦੀ ਹੋਣੀ ਬੇਟਾ ਬੋਤੀ ਨਾ ਹੋਵੇ ਕਦੇ, ਦੇਖ ਲੈ। ਇਹ ਮਜ਼ਾਕ ਨਹੀਂ ਹੈਗਾ, ਇਹ ਤੁਸੀਂ ਸੰਵਿਧਾਨ ਨੂੰ ਮਜ਼ਾਕ ਬਣਾਇਆ ਸੀ ਤਾਂ ਤੁਹਾਨੂੰ ਲਾਹਨਤਾਂ ਪਾ ਰਹੇ ਆ। ਚੰਗੇ ਨਾ ਹੁੰਦੇ ਜੇ ਪਹਿਲਾਂ ਹੀ ਇਹ ਕਰਤੂਤਾਂ ਨਾ ਕਰਦੇ, ਸ਼ਾਇਦ 2-4 MP।